ਹਾਂਜੀ, ਹੁਣ ਤੁਹਾਨੂੰ ਵੀ ਬਲ ਪਾਉਣੇ ਬਹੁਤ ਸੌਖੇ ਲੱਗਣਗੇ, ਠੀਕ ਹੈ ਜੀ। ਆਪਾਂ ਆਸਣ ਤੋਂ ਇੱਧਰ ਇੱਕ ਇੰਚ ਤੇ ਨਿਸ਼ਾਨ ਤੇ ਬਲ ਪਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਅੱਧਾ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਆਪਾਂ ਨੂੰ ਇੱਥੇ ਹਿਸਾਬ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ ਬਾਰ-ਬਾਰ ਨਿਸ਼ਾਨ ਵੀ ਲਾਉਣੇ ਪੈਂਦੇ ਵੀ ਆਪਾਂ ਕਿੰਨੇ ਤੇ ਬਲ ਪਾਉਣੇ, ਠੀਕ ਹੈ ਜੀ। ਇੱਥੇ ਮੈਂ ਜੋ ਆਪਣੇ ਸੂਟਾਂ ਦੇ ਨਾਲ ਸਟਿੱਕਰ ਆਉਂਦੇ, ਠੀਕ ਹੈ ਜੀ, ਤੁਸੀਂ ਇਸ ਤਰੀਕੇ ਨਾਲ ਦੋ ਸਟਿੱਕਰ ਲਾ ਲਓ, ਠੀਕ ਹੈ ਜੀ। ਇੱਕ ਮੈਂ ਲਾ ਲਿਆ ਸੈਂਟਰ ਤੇ, ਠੀਕ ਹੈ ਜੀ, ਇਹ ਇੱਕ ਇੰਚ ਤੇ ਹੋਊਗਾ। ਦੂਜਾ ਆਪਣੀ ਮਸ਼ੀਨ ਤੇ ਵੀ ਨਿਸ਼ਾਨ ਬਣਿਆ ਹੋਇਆ, ਪਰ ਫਿਰ ਵੀ ਆਪਾਂ ਇੱਕ ਲਾ ਲਵਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਜਿੰਨੇ 'ਚ ਤੁਸੀਂ ਚੱਕਣੇ ਆ, ਪਹਿਲੇ ਸਟਿੱਕਰ ਤੇ ਚੱਕ ਸਕਦੇ ਹੋ ਬਲ, ਠੀਕ ਹੈ ਜੀ। ਤੁਹਾਡੀ ਸਲਵਾਰ ਕਿੰਨੀ ਭਾਰੀ ਆ ਉਸ ਤੇ ਡਿਪੈਂਡ ਕਰਦਾ, ਠੀਕ ਹੈ ਜੀ। ਤੇ ਦੂਜਾ ਨਿਸ਼ਾਨ ਆਪਾਂ ਇਹ ਵੱਡਾ ਬਲ ਚੱਕ ਸਕਦੇ ਆ ਇੱਥੋਂ, ਠੀਕ ਹੈ ਜੀ। ਤੇ ਮੈਂ ਸੈਂਟਰ ਵਿੱਚੋਂ ਚੱਕੂੰਗੀ ਕਿਉਂਕਿ ਸਲਵਾਰ ਨੋਰਮਲ ਆ, ਜ਼ਿਆਦਾ ਭਾਰੀ ਨਹੀਂ ਹੈ, ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਤੁਸੀਂ ਸਪੇਸ ਜਿਹੜੀ ਆ ਉਹ ਅੱਧੇ ਇੰਚ ਦੀ ਵੀ ਰੱਖ ਸਕਦੇ ਹੋ ਹਰੇ ਹਰੇਕ ਬਲ ਦੇ ਵਿੱਚ, ਤੇ ਤੁਸੀਂ ਖੁੱਲੇ ਖੁੱਲੇ ਬਲ ਵੀ ਪਾ ਸਕਦੇ ਹੋ, ਜਿਵੇਂ ਕਿ ਆਪਣੇ ਸਟ੍ਰੇਟ ਸਲਵਾਰਾਂ 'ਚ ਖੁੱਲੇ ਖੁੱਲੇ ਬਲ ਪੈਂਦੇ ਹੁੰਦੇ, ਠੀਕ ਹੈ ਜੀ, ਇਸ ਤਰੀਕੇ ਨਾਲ।